महाराज बुरी वाले जी की सत्संग सुनने के लिए चैनल को सब्सक्राइब और वीडियो को लाइक जरूर करें।
ਸੇਵਾ ਸਾਧੂਆਂ ਦੀ, ਚਾਰ ਪਦਾਰਥ ਮਿਲਦੇ ਸੇਵਾ ਸਾਧੂਆਂ ਦੀ। ਸੇਵਾ ਸਾਧੂਆਂ ਦੀ, ਸੇਵਾ ਸਾਧੂਆਂ ਦੀ, ਸੇਵਾ ਸਾਧੂਆਂ ਦੀ, ਸੇਵਾ ਸਾਧੂਆਂ ਦੀ, ਸੇਵਾ ਸੇਵਾ ਗੁਰੂਆਂ ਦੀ, ਸੇਵਾ ਗੁਰੂਆਂ ਦੀ, ਸੇਵਾ ਗੁਰੂਆਂ ਦੀ, ਸੇਵਾ ਗੁਰੂਆਂ ਦੀ, ਸੇਵਾ। ਸ਼ਾਰਟ ਦੀ ਗੱਲ ਕਰਨੀ, ਸੇਵਾ ਨੂੰ ਸਮਝ ਲੈਣਾ। ਸੇਵਾ ਕੀ ਹੈ ਗੁਰੂਆਂ ਦੀ ਤੇ ਸਾਧੂਆਂ ਦੀ? ਸੇਵਾ ਸਭ ਤੋਂ ਅਤੀ ਉੱਤਮ ਸੇਵਾ ਹੈ ਜੋ ਗੁਰੂਆਂ ਦੇ ਦੁਆਰਾ ਤੇ ਸਾਧੂਆਂ ਦੇ ਦੁਆਰਾ ਮਿਲਿਆ ਹੋਇਆ ਨਾਮ ਸ਼ਬਦ ਹੈ, ਉਹਦੀ ਕਮਾਈ ਕਰਨੀ, ਇਹੀ ਉੱਚੀ ਸੇਵਾ ਹੈ। ਸੇਵਾ ਗੁਰੂਆਂ ਦੀ, ਸੇਵਾ ਸਾਧੂਆਂ ਦੀ, ਸੇਵਾ ਗੁਰੂਆਂ ਦੀ, ਸੇਵਾ ਸਾਧੂਆਂ ਦੀ, ਸੇਵਾ ਕਦੇ ਕਦੇ ਅਸੀਂ ਸੋਚਦੇ ਸਾਧੂ ਪੂਰੇ ਸਾਧੂ ਮਿਲ ਵੀ ਜਾਣਗੇ, ਮਿਲ ਜਾਂਦੇ ਹੈ, ਪਰ ਸਾਡੀ ਵਿਵੇਕਸ਼ੀਲ ਜਿਹੜੀ ਅੱਖ ਨਹੀਂ ਹੈ। ਕਦੇ ਸੋਚਦੇ ਕਿ ਗੁਰੂ ਪੂਰਨ ਵੀ ਮਿਲ ਜਾਂਦੇ, ਸਾਨੂੰ ਤਾਂ ਮਿਲੇ ਹੋਏ ਹੈ, ਤੁਹਾਨੂੰ ਵੀ ਮਿਲੇ ਹੋਏ, ਪਰ ਕਈ ਜਿਹੜੇ ਸ਼ੰਕਾਲੂ ਲੋਕ ਹੈ ਉਹਨਾਂ ਦੀ ਗੱਲ ਕਰਨਾ। ਲੇਕਿਨ ਜਿਹੜੇ ਇਸ ਤਰ੍ਹਾਂ ਸੋਚਦੇ ਹੈ, ਉਹ ਜਿਹੜੇ ਸੋਚਦੇ ਆ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਕਿਉਂ ਸੋਚਦੇ ਹੋ ਤੁਸੀਂ? ਨੇਕੀ ਕਰੋ ਤੇ ਕੂਏ ਮੇ ਡਾਲੋ। ਬੋਲੋ ਬੰਦੀ ਛੋੜ। ਤੁਸੀਂ ਤਾਂ ਸੇਵਾ ਕਰਨੀ ਹੈ, ਬਾਕੀ ਜੇਕਰ ਉਹ ਨਹੀਂ ਕੁਝ ਕਰਦਾ, ਰੋਟੀਆਂ ਖਾ ਕੇ ਸੋ ਜਾਂਦਾ ਹੈ, ਗੱਲਾਂ ਮਾਰਦਾ ਇੱਧਰ ਦੀਆਂ ਉੱਧਰਾਂ, ਅੱਗ ਲਾਣੀ ਲਾਣੀ ਬੁਝਾਣੀ ਨਹੀਂ ਹੈ, ਤੇ ਉਹਨੇ ਭੋਗਣਾ ਹੈ। ਤੂੰ ਆਪਣਾ ਸੰਭਾਲ, ਤੈਨੂੰ ਦੂਜੇ ਨਾਲ ਕੀ ਭਾਈ? ਤੂੰ ਆਪਣਾ ਸੰਭਾਲ, ਨੇਕੀ ਕਰ ਕੂਏ ਮੇ ਡਾਲ, ਤੂੰ ਆਪਣਾ ਸੰਭਾਲ। ਔਰ ਇੰਨੀ ਵਿਵੇਕਸ਼ੀਲਤਾ ਸਾਡੇ ਅੰਦਰ ਹੈ ਨਹੀਂ ਕਿ ਅਸੀਂ ਗੁਰੂਆਂ ਨੂੰ ਪਛਾਣ ਸਕੀਏ। ਲੇਕਿਨ ਗੁਰੂਆਂ ਨੂੰ ਕਿਆ ਪਛਾਣਨਾ ਹੈ, ਇੰਨਾ ਸਮਝ ਲੈਣਾ, ਜੇਕਰ ਤੁਹਾਡਾ ਚਿੱਤ ਜਿੱਥੇ ਟਿਕਦਾ ਹੈ ਗੁਰੂਆਂ ਦੇ ਘਰ 'ਚ, ਤਾਂ ਸਮਝ ਲੈਣਾ ਕਿ ਇੱਥੇ ਗੁਰੂ ਪੂਰਨ ਨੇ। ਬੋਲੋ ਬੰਦੀ ਛੋੜ। ਜਿੱਥੇ ਮਨ ਸਪਰਸ਼ ਹੋ ਜਾਵੇ, ਜਿੱਥੇ ਖਿੱਚ ਪਵੇ, ਸਮਝ ਲੈਣਾ ਕਿ ਪੂਰਨ ਗੁਰੂ ਮਿਲ ਗਏ। ਬੋਲੋ ਬੰਦੀ ਛੋੜ। ਸੇਵਾ ਗੁਰੂਆਂ ਦੀ, ਸੇਵਾ ਸਾਧੂਆਂ ਦੀ, ਸੇਵਾ ਗੁਰੂਆਂ ਦੀ, ਸੇਵਾ ਸਾਧੂਆਂ ਦੀ, ਸੇਵਾ ਸਾਧੂ ਤੇ ਗੁਰੂਆਂ ਦਾ ਇੱਕੋ ਇੱਕ ਜਿਹੜਾ ਅਰਥ ਹੈ ਕਿ ਉਹ ਦੂਸਰਿਆਂ ਲਈ ਵਿਚਰਦੇ, ਉਹਨਾਂ ਦਾ ਆਪਣਾ ਕੋਈ ਸਵਾਰਥ ਨਹੀਂ ਹੁੰਦਾ ਹੈ। ਮੋਟੀ ਜਿਹੀ ਗੱਲ ਤੁਹਾਨੂੰ ਕਹਿ ਰਿਹਾ, ਕੋਈ ਆਪਣਾ ਸਵਾਰਥ ਨਹੀਂ ਹੁੰਦਾ ਉਹਨਾਂ ਦਾ, ਨਾ ਸਤਿਗੁਰੂ ਦਾ ਨਾ ਗੁਰੂ ਦਾ। ਗੁਰੂ ਕਹਿ ਲੋ, ਸਤਿਗੁਰੂ ਕਹਿ ਲੋ, ਮੁਰਸ਼ਿਦ ਕਹਿ ਲੋ, ਉਹ ਦੂਸਰਿਆਂ ਲਈ ਵਿਚਰਦੇ, ਦੂਸਰਿਆਂ ਦੇ ਪਰਉਪਕਾਰ ਲਈ ਇੱਥੇ ਆਉਂਦੇ ਆ ਇਸ ਸਮਾਜ ਦੇ ਵਿੱਚ ਕਿ ਪਰਉਪਕਾਰ ਕਰਨਾ, ਹੋਰ ਕੋਈ ਸਵਾਰਥ ਨਹੀਂ ਹੁੰਦਾ ਉਹਨਾਂ। ਜੇ ਸਵਾਰਥ